ਮੇਰਾ ਫਾਜ਼ਿਲਕਾ ਹਲਕਾ ਵੀ ਜੋ ਬਾਰਡਰ ਤੇ ਪੈਂਦਾ ਹੈ, ਸਤਲੁਜ ਦਰਿਆ ਫਿਰੋਜ਼ਪੁਰ ਤੋਂ ਪਾਕਿਸਤਾਨ ਨੂੰ ਜਾਂਦਾ ਹੈ ਔਰ ਫਿਰ ਫਾਜ਼ਿਲਕਾ ਦਾ ਪਿੰਡ ਹੈ ਗੁਲਾਬਾ ਭੈਣੀ, ਉੱਥੋਂ ਫਾਜ਼ਿਲਕਾ ਐਂਟਰ ਕਰਦਾ ਹੈ, ਤਾਂ ਉਸ ਨਾਲ ਬਹੁਤ ਵੱਡੀ ਮਾਰ ਮੇਰੇ ਹਲਕਾ ਫਾਜ਼ਿਲਕਾ ਦੇ ਪਿੰਡਾਂ ਨੂੰ ਪੈਂਦੀ ਹੈ। ਤਕਰੀਬਨ ਛਪੰਜਾ ਪਿੰਡ ਇਸ ਵਾਰ ਸਾਡੇ ਹਲਕਾ ਫਾਜ਼ਿਲਕਾ ਦੇ ਹੜ੍ਹ ਦੀ ਮਾਰ ਹੇਠ ਆਏ ਨੇ ਔਰ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਹੈ। ਤਕਰੀਬਨ ਸੱਠ ਹਜ਼ਾਰ ਦੀ ਆਬਾਦੀ ਜਿਹੜੀ ਇਹਨਾਂ ਹੜ੍ਹ ਦੇ ਪਾਣੀ ਕਰਕੇ ਸਾਡੇ ਹਲਕੇ ਦੇ ਵਿੱਚ ਪ੍ਰਭਾਵਿਤ ਹੋਈ ਹੈ। ਅੱਠ ਹਸਪਤਾਲ ਪ੍ਰਭਾਵਿਤ ਹੋਏ ਨੇ, ਵੀਹ ਸਕੂਲ ਨੇ, ਸੈਂਤੀ ਸੜਕਾਂ ਨੇ। ਇਸ ਤਰ੍ਹਾਂ ਜਿਹੜੇ ਬੰਨ ਨੇ ਉਹਨਾਂ ਦਾ ਵੀ ਨੁਕਸਾਨ ਹੋਇਆ, ਡਰੇਨਾਂ ਦਾ ਨੁਕਸਾਨ ਹੋਇਆ, ਤਕਰੀਬਨ ਇਕੱਤੀ ਹਜ਼ਾਰ ਏਕੜ ਫਸਲ ਦਾ ਨੁਕਸਾਨ ਹੋਇਆ। ਔਰ ਜਿਹੜੇ ਸਾਡੇ ਲੋਕਾਂ ਦੇ ਘਰ ਨੇ, ਮਕਾਨ ਨੇ, ਤਕਰੀਬਨ ਅੱਠ ਹਜ਼ਾਰ ਮਕਾਨਾਂ ਦਾ ਨੁਕਸਾਨ ਹੋਇਆ। ਕਈ ਜਿਹੜੇ ਲੋਕ ਨੇ ਉਹਨਾਂ ਦੇ ਘਰ ਡਿੱਗ ਗਏ ਨੇ, ਕਈਆਂ ਦੇ ਤਰੇੜਾਂ ਆ ਗਈਆਂ ਨੇ, ਕਈਆਂ ਦੀ ਕੰਧਾਂ ਡਿੱਗ ਗਈਆਂ ਨੇ, ਕਈਆਂ ਦੇ ਟਾਇਲਟਸ ਨੇ ਉਹ ਡਿੱਗ ਗਈਆਂ ਨੇ। ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਸਾਡੇ ਫਾਜ਼ਿਲਕਾ ਦੇ ਵਿੱਚ ਹੋਇਆ। ਤਾਂ ਇਹ ਡੇਢ ਮਹੀਨਾ ਜਿਹੜਾ ਸਾਡੇ ਫਾਜ਼ਿਲਕਾ ਦੇ ਵਿੱਚ ਲਗਭਗ ਅੱਜ ਵੀ ਜਿਹੜਾ ਤੇਜਾ ਰੋਹਿਲਾ ਪਿੰਡ ਹੈ, ਚੱਕ ਰੋਹਿਲਾ, ਉੱਥੇ ਅੱਜ ਵੀ ਪਾਣੀ ਹੈ, ਕਿਉਂਕਿ ਪਾਕਿਸਤਾਨ ਵਾਲੀ ਸਾਈਡ ਤੋਂ ਜਿਹੜਾ ਦਰਿਆ ਸਤਲੁਜ ਉਹ ਆਪਣੇ ਵਾਲੀ ਸਾਈਡ ਟੁੱਟਿਆ ਹੋਇਆ ਹੈ। ਅੱਜ ਵੀ ਖੇਤਾਂ ਦੇ ਵਿੱਚੋਂ ਪਾਣੀ ਜਾ ਰਿਹਾ, ਅੱਜ ਵੀ ਪਾਣੀ ਨਹੀਂ ਨਿਕਲ ਰਿਹਾ। ਤਾਂ ਬਹੁਤ ਵੱਡਾ ਜਿਹੜਾ ਸਾਡਾ, ਮੈਂ ਸਮਝਦਾ, ਮੁਸੀਬਤ ਸਾਡੇ ਤੇ ਫਾਜ਼ਿਲਕਾ ਹਲਕੇ ਦੇ ਲੋਕਾਂ ਤੇ ਆਈ ਹੈ। ਤਾਂ ਇਹਦੀ ਜਿਹੜੀ ਭਰਪਾਈ ਹੈ ਉਹ ਜਿਹੜੀ ਹੁਣ ਕਰਨੀ ਜਿਹੜੀ ਸਾਡੀ ਸਰਕਾਰ ਲੱਗੀ ਹੋਈ ਹੈ, ਜਿਹੜੇ ਹੜ੍ਹ ਦੇ ਪਾਣੀ ਦੇ ਵਿੱਚ ਸਾਡੇ ਮੰਤਰੀ ਸਾਹਿਬਾਨ, ਸਾਡੇ ਸਾਰੇ ਅਫਸਰ ਸਾਹਿਬਾਨ, ਸਾਰਿਆਂ ਨੇ ਰਲ ਮਿਲ ਕੇ ਲੋਕਾਂ ਦੀ ਸੇਵਾ ਕੀਤੀ। ਲੋਕਾਂ ਲੋਕਾਂ ਨੂੰ ਰਾਸ਼ਨ ਦੀ ਲੋੜ ਸੀ, ਬੇੜੀਆਂ ਰਾਹੀਂ ਉੱਥੇ ਰਾਸ਼ਨ ਪਹੁੰਚਾਉਂਦੇ ਰਹੇ। ਪਸ਼ੂਆਂ ਦੇ ਲਈ ਫੀਡ ਦੀ ਲੋੜ ਸੀ, ਕਿਉਂਕਿ ਰਸਤਾ ਨਹੀਂ ਸੀ ਕੋਈ ਵੀ, ਜਿੱਥੇ ਜਾਣਾ ਸੀਗਾ ਬੇੜੀਆਂ ਜਿਹੜੀਆਂ ਮੋਟਰ ਬੋਟਸ ਨੇ ਉਹਨਾਂ ਤੇ ਹੀ ਜਾਣਾ ਪੈਂਦਾ ਸੀ। ਪਿੰਡਾਂ ਦੇ ਵਿੱਚ ਤਕਰੀਬਨ ਵੀਹ ਪਿੰਡ ਤਾਂ ਬਿਲਕੁਲ ਹੀ ਕੱਟ ਆਫ ਸੀਗੇ। ਸਾਡੇ ਮਾਣਯੋਗ ਮੰਤਰੀ ਤਰੁਣਪ੍ਰੀਤ ਸੋਹਨ ਜੀ ਇਹ ਉੱਥੇ ਲੋਕਾਂ ਤੱਕ ਰਾਸ਼ਨ ਸਾਡੇ ਨਾਲ ਜਾ ਕੇ ਪਹੁੰਚਾਉਂਦੇ ਰਹੇ। ਸਾਡੇ ਜਿਹੜੇ ਖੇਤੀਬਾੜੀ ਪਸ਼ੂ ਪਾਲਣ ਮੰਤਰੀ ਨੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਇਹ ਉੱਥੇ ਪਸ਼ੂਆਂ ਦੀਆਂ ਟੀਮਾਂ ਲਿਜਾਂਦੇ ਰਹੇ। ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਉੱਥੇ ਜਾ ਕੇ ਸਾਡੇ ਬੋਟਸ ਤੇ ਜਾ ਕੇ ਲੋਕਾਂ ਜਿਹੜੇ ਡਾਕਟਰਸ ਨੂੰ ਲੈ ਕੇ ਜਾਂਦੇ ਰਹੇ। ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਡਾਕਟਰ ਬਲਜੀਤ ਕੌਰ ਜੀ, ਇਹ ਆਪਦੀਆਂ ਟੀਮਾਂ ਲਿਜਾ ਕੇ ਉੱਥੇ ਜਿਹੜੇ ਬੱਚਿਆਂ ਤੇ ਲੇਡੀਜ਼ ਨੂੰ ਸੰਭਾਲ ਕਰਦੇ ਰਹੇ। ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਸਾਡੇ ਮੰਤਰੀ ਸਾਹਿਬਾਨਾਂ ਦਾ। ਸਾਡੇ ਮੰਤਰੀ ਸ਼੍ਰੀ ਵਰਿੰਦਰ ਗੋਇਲ ਜੀ, ਜਿਹੜੇ ਬਿਲਕੁਲ ਹੱਦ ਤੇ ਮੁਹਾਰ ਜਮਸ਼ੇਰ ਜਿਹੜਾ ਤਿੰਨ ਪਾਸੋਂ ਪਾਕਿਸਤਾਨ ਤੋਂ ਘਿਰਿਆ, ਉੱਥੇ ਜਾ ਕੇ ਆਏ, ਸਾਰੇ ਮੰਤਰੀ ਸਾਹਿਬਾਨ ਜਾ ਕੇ ਆਏ। ਤੇ ਅੱਜ ਜਿਹੜੀ ਲੋੜ ਹੈ ਸਾਡੇ ਪਿੰਡਾਂ ਦੇ ਵਿੱਚ, ਜੋ ਨੁਕਸਾਨ ਹੋਇਆ ਹੈ, ਉਹਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਫੈਸਲਾ ਕੀਤਾ ਕਿ ਜਿਹੜੇ ਰੇਤ ਖੇਤਾਂ ਦੇ ਵਿੱਚ ਆ ਗਈ ਹੈ, ਉਹ ਕਿਸਾਨ ਚੱਕ ਕੇ ਆਪਣੀ ਵੇਚ ਸਕਦਾ ਹੈ। ਤੇ ਇਹਦੇ ਵਿੱਚ ਹੋਰ ਜਿਹੜੀ ਸਾਨੂੰ ਬੜੀ ਵੱਡੀ ਮੁਸੀਬਤ ਆ ਗਈ ਹੈ, ਸਰਹੱਦ ਦੇ ਜਿਹੜੇ ਕੰਡਿਆਲੀ ਤਾਰ ਹੈ, ਉਸ ਤੋਂ ਦੂਸਰੀ ਸਾਈਡ ਵੀ ਜਿਹੜੀਆਂ ਜ਼ਮੀਨਾਂ ਆਪਣੀਆਂ ਨੇ, ਉੱਥੇ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਰੇਤ ਆ ਗਈ ਹੈ, ਜਿਨ੍ਹਾਂ ਨੂੰ ਚੱਕਣ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਨੇ ਦੇਣੀ ਹੁੰਦੀ ਹੈ। ਤਾਂ ਮੈਂ ਬੇਨਤੀ ਕਰਦਾ ਕਿ ਸਦਨ ਜਿਹੜਾ ਇਹ ਲਿਖ ਕੇ ਜਿਹੜਾ ਸੈਂਟਰ ਸਰਕਾਰ ਨੂੰ ਭੇਜੇ। ਇਸ ਤੋਂ ਇਲਾਵਾ ਜਿਹੜੇ ਬੰਨ ਨੇ, ਉਹਨਾਂ ਦੀ ਰਿਪੇਅਰ ਹੋਣ ਦੀ ਲੋੜ ਹੈ, ਨਵੇਂ ਬੰਨ ਬਣਾਉਣ ਦੀ ਲੋੜ ਹੈ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਹੁਕਮ ਕਰ ਦਿੱਤੇ ਗਏ ਨੇ ਨਵੇਂ ਬੰਨ ਬਣਾਉਣ ਦੇ। ਔਰ ਸੜਕਾਂ ਜਿਹੜੀਆਂ ਨੇ ਸਾਰੀਆਂ ਟੁੱਟ ਗਈਆਂ ਨੇ। ਮੈਂ ਧੰਨਵਾਦ ਕਰਦਾ ਫੇਰ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਨਵੀਆਂ ਸੜਕਾਂ ਬਣਾਉਣ ਲਈ ਆਦੇਸ਼ ਕਰ ਦਿੱਤੇ ਗਏ ਨੇ ਔਰ ਉਹਨਾਂ ਨੂੰ ਉੱਚੀਆਂ ਚੱਕ ਕੇ ਬਣਾਉਣ ਦੀ ਜਿਹੜੀ ਲੋੜ ਹੈ, ਉਸ ਤਰੀਕੇ ਜਿਹੜੀਆਂ ਬਣਾਉਣ ਦੀ। ਔਰ ਇਸ ਤੋਂ ਬਾਅਦ ਸਾਡਾ ਜਿਹੜਾ ਦਰਿਆ ਜਾਂਦਾ ਸਤਲੁਜ, ਕਰੀਕਾਂ ਨੇ, ਉਹਨਾਂ ਸਾਰਿਆਂ ਦੀ ਜਿਹੜੀ ਡੂੰਘਾਈ ਹੈ, ਖਟਾਈ ਦੀ ਜਿਹੜੀ ਲੋੜ ਹੈ, ਉਹ ਕਰਵਾਈ ਜਾਣੀ ਬੜੀ ਜ਼ਰੂਰੀ ਹੈ। ਜ਼ਮੀਨਾਂ ਦੇ ਵਿੱਚ ਖੱਡੇ ਪੈ ਗਏ ਨੇ। ਇਹ ਗੱਲ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੱਸੀ। ਉਹਨਾਂ ਨੇ ਹੁਕਮ ਕੀਤਾ ਕਿ ਸਾਰੀ ਜਿਹੜਾ ਸਰਵੇ ਕੀਤਾ ਜਾਵੇ ਕਿ ਜਿਹੜੇ ਜਿਹੜੇ ਜ਼ਮੀਨਾਂ ਦੇ ਖੱਡੇ ਪੈ ਗਏ, ਉਹਨਾਂ ਦੀ ਮਦਦ ਦੀ ਕੀ ਲੋੜ ਹੈ, ਮਦਦ ਕੀਤੀ ਜਾਊਗੀ। ਔਰ ਇਸ ਤੋਂ ਇਲਾਵਾ ਸਾਡੇ ਜਿਹੜੀਆਂ ਕਿਸਾਨਾਂ ਦੀਆਂ ਕੱਚੀਆਂ ਜ਼ਮੀਨਾਂ ਨੇ, ਉਹਨਾਂ ਨੂੰ ਕਦੇ ਮੁਆਵਜ਼ਾ ਨਹੀਂ ਮਿਲਿਆ, ਤਾਂ ਉਹ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਗੱਲ ਪਹੁੰਚਾਈ। ਉਹਨਾਂ ਨੇ ਆਦੇਸ਼ ਕੀਤੇ ਨੇ ਕਿ ਇਸ ਵਾਰ ਜਿਹੜੀ ਕੱਚੀਆਂ ਜ਼ਮੀਨਾਂ ਵਾਲੇ ਸਾਡੇ ਕਿਸਾਨ ਨੇ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਊਗਾ। ਇਹ ਸਾਡੇ ਜਿਹੜੇ ਸਰਕਾਰ ਬਹੁਤ ਵੱਡਾ ਕੰਮ ਕਰ ਰਹੀ ਹੈ। ਔਰ ਸਾਡੇ ਇਲਾਕੇ ਦੇ ਵਿੱਚ, ਸਾਡੇ ਇਲਾਕੇ ਤੋਂ ਜਦੋਂ ਆਪਣੇ ਪ੍ਰਧਾਨ ਮੰਤਰੀ ਜੀ ਆਏ ਪੰਜਾਬ, ਇੱਕ ਕਿਸਾਨ ਨੂੰ ਬੁਲਾਇਆ ਗਿਆ। ਉਹ ਕਿਸਾਨ ਕਿਹੜਾ ਸੀਗਾ? ਜਿਨ੍ਹਾਂ ਦਾ ਹੜ੍ਹ ਦੇ ਪਿੰਡਾਂ ਦੇ ਵਿੱਚ ਲਾਗਾ ਤਾਗਾ ਹੀ ਨਹੀਂ ਸੀ, ਜਿਨ੍ਹਾਂ ਦੇ ਇੱਕ ਇੰਚ ਵੀ ਪਾਣੀ ਨਹੀਂ ਆਇਆ ਸੀ। ਵੇਖੋ, ਆਪਦੇ ਬੀਜੇਪੀ ਤੇ ਲੀਡਰਾਂ ਨੂੰ ਜਿਹੜਾ ਮਿਲੇ, ਆਮ ਲੋਕਾਂ ਨੂੰ ਨਹੀਂ ਮਿਲੇ। ਔਰ ਇਹਨਾਂ ਦੇ ਜਿਹੜੇ ਕੇਂਦਰੀ ਮੰਤਰੀ ਨੇ, ਜਲਾਲਾਬਾਦ ਰੇਲ ਗੱਡੀ ਤੋਂ ਉਤਰੇ ਰਵਨੀਤ ਬਿੱਟੂ ਜੀ, ਸਾਡੇ ਇੱਕ ਮਿੰਟ, ਸਾਡੇ ਜਿਹੜੇ ਫਾਜ਼ਿਲਕਾ ਦੇ ਛਪੰਜਾ ਪਿੰਡ ਸੀ, ਜਲਾਲਾਬਾਦ ਤੋਂ ਉਤਰੇ, ਫਾਜ਼ਿਲਕਾ ਛਪੰਜਾ ਪਿੰਡਾਂ ਦੇ ਵਿੱਚ ਕਿਸੇ ਪਿੰਡ ਨਹੀਂ ਰੁਕੇ ਤੇ ਅਬੋਹਰ ਜਾ ਕੇ ਦੇਖੋ, ਹੱਸ ਹੱਸ ਕੇ ਫੋਟੋਆਂ ਕਰਾਉਂਦੇ ਰਹੇ ਆਪਣੇ ਬੀਜੇਪੀ ਦੇ ਲੀਡਰਾਂ ਦੇ ਨਾਲ।
Wind up ਕਰੋ। ਹੋ ਗਿਆ, ਹੋ ਗਿਆ।
ਇਹ ਜਿਹੜੀ ਇਹਨਾਂ ਦੀ ਨੌਟੰਕੀ ਹੈ, ਇਹ ਚੱਲਣ ਵਾਲੀ ਨਹੀਂ ਇੱਥੇ। ਤੇ ਕਾਂਗਰਸੀਆਂ ਦੀ ਗੱਲ ਕਰ ਲਈਏ, ਕਾਵਾਂ ਵਾਲੀ ਪੁਲ, ਉਹਦੇ ਅੱਗੇ ਵੀਹ ਪਿੰਡ ਨੇ। ਰਾਜਾ ਵੜਿੰਗ ਜੀ ਉਹਨਾਂ ਦੇ ਐਮਪੀ, ਸਾਡੇ ਲੋਕਲ ਘੁਬਾਇਆ ਜੀ, ਆਹ ਸਾਰੇ ਵੇਖ ਲਓ। ਲੋਕਾਂ ਦਾ ਪਤਾ ਤਾਂ ਕੀ ਕਰਨਾ ਸੀ, ਮਜ਼ਾਕ ਉਡਾਉਂਦੇ ਸੀ ਸਾਡਾ, ਮਜ਼ਾਕ ਉਡਾਉਂਦੇ ਸੀ ਫੋਟੋਆਂ ਨੇ। ਇਹ ਜਿਹੜੇ ਕ੍ਰਿਸ਼ਨ ਕੁਮਾਰ ਜੀ ਬਾਰੇ ਗੱਲ ਕਰ ਰਹੇ ਸੀ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਜਿਹੜਾ ਸਾਡਾ ਫਾਜ਼ਿਲਕਾ ਇਲਾਕਾ ਹੈ, ਟੇਲਾਂ ਤੇ ਪੈਂਦਾ, ਕਦੇ ਪਾਣੀ ਨਹੀਂ ਸੀ ਆਇਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਦੇ ਨਾਲ ਕ੍ਰਿਸ਼ਨ ਕੁਮਾਰ ਜੀ ਉਹਨਾਂ ਪਿੰਡਾਂ 'ਚ ਗਏ ਤੇ ਇਹਨਾਂ ਦੇ ਸਾਬਕਾ ਮੰਤਰੀ ਸੀ ਜਿਹੜੇ ਜੋਸਨ ਵਰਗੇ, ਉਹਨਾਂ ਦੇ ਸਾਰੇ ਪਰਿਵਾਰ ਪਾਣੀ ਦੀਆਂ ਚੋਰੀਆਂ ਕਰਦੇ ਸੀਗੇ। ਉਹਨਾਂ ਦੇ ਪਰਚੇ ਦਿੱਤੇ ਨੇ ਪਰਿਵਾਰਾਂ ਤੇ, ਤੇ ਕ੍ਰਿਸ਼ਨ ਕੁਮਾਰ ਜੀ ਨੇ ਲਿਆ ਕੇ ਦਿੱਤੇ ਨੇ ਤੇ ਇਹ ਗੱਲਾਂ ਕਰਦੇ ਨੇ।
ਠੀਕ ਹੈ ਜੀ।